ਗਰਮੀ ਦੇ ਵਿੱਚ ਅਗਰ ਤੁਹਾਨੂੰ ਠੰਡੀ ਠੰਡੀ lassi, ਉਹ ਵੀ ਢਾਬਾ ਸਟਾਈਲ, ਘਰ ਦੇ ਵਿੱਚ ਮਿਲ ਜਾਵੇ ਤਾਂ ਮਜ਼ਾ ਹੀ ਆ ਜਾਵੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel home chef Ravneet ਵਿੱਚ। ਅੱਜ ਆਪਾਂ ਢਾਬਾ ਸਟਾਈਲ lassi ਐਟ ਹੋਮ ਬਣਾਉਣ ਜਾ ਰਹੇ ਹਾਂ। lassi ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਹੈ ਦਹੀਂ, ਚੀਨੀ, ਪਾਣੀ if required ਤੇ ਆਈਸ ਕਿਊਬ। ਆਪਾਂ ਨੇ ਇੱਕ ਜਾਰ ਲਿਆ, ਉਹਦੇ ਵਿੱਚ ਪਾਇਆ ਦਹੀਂ। ਦਹੀਂ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ। ਥਿਕਨੈਸ ਨੂੰ ਕੰਟਰੋਲ ਕਰਨ ਦੇ ਲਈ ਥੋੜਾ ਜਿਹਾ ਪਾਣੀ। ਫਿਰ ਉਹਦੇ ਵਿੱਚ ਆਪਾਂ ਨੇ ਪਾਈ ਸ਼ੂਗਰ। ਸ਼ੂਗਰ ਤੁਹਾਡੇ ਜਿੰਨੀ ਤੁਹਾਨੂੰ ਪਸੰਦ ਹੈ, ਤੁਸੀਂ ਉਹਦੇ ਹਿਸਾਬ ਨਾਲ ਸ਼ੂਗਰ ਨੂੰ ਲੈ ਸਕਦੇ ਹੋ। ਤੇ ਫਿਰ ਆਈਸ ਕਿਊਬ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਾਂਗੇ। ਗ੍ਰਾਈਂਡ ਕਰਨ ਤੋਂ ਬਾਅਦ ਆਪਣੀ lassi ਤਿਆਰ ਹੈ। ਸਿਰਫ ਦੋ ਮਿੰਟ ਵੀ ਨਹੀਂ ਲੱਗੇ ਤੇ ਆਪਣੀ lassi ਘਰ ਦੇ ਵਿੱਚ ਤਿਆਰ ਹੋ ਗਈ ਹੈ। ਜ਼ਿਆਦਾ ਰਿੜਕਣ ਦੀ ਜ਼ਰੂਰਤ ਨਹੀਂ, ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ। ਐਦਾਂ ਤੁਸੀਂ lassi ਘਰ ਦੇ ਵਿੱਚ ਬਣਾ ਸਕਦੇ ਹੋ। ਬਿਲਕੁਲ ਬਿਲਕੁਲ ਹੀ ਢਾਬਾ ਸਟਾਈਲ lassi ਤਿਆਰ ਹੁੰਦੀ ਹੈ। ਸੋ ਆਪਣੀ lassi ਤਿਆਰ ਹੈ। ਇੰਜੋਏ ਕਰੋ ਠੰਡੀ ਠੰਡੀ lassi, ਸਵੀਟ mithi lassi. ਇੱਕ ਲਾਈਕ ਫੋਰ lassi ਤੇ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ ਹੋਮ ਸ਼ੈਫ ਰਵਨੀਤ ਤੇ ਬੈਲ ਆਈਕਨ ਜ਼ਰੂਰ ਦਬਾਓ, ਤੁਹਾਨੂੰ ਮੇਰੀ ਵੀਡੀਓਜ਼ ਦੀ ਅਪਡੇਟ ਮਿਲਦੀ ਰਹੇ।